Welcome ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜ਼ਮੀਨ ਲੈ ਕੇ ਆਏ ਆ ਜੀ, 35 ਤੋਂ 40 ਕਿੱਲਿਆਂ ਦਾ ਟੱਕ ਆ, ਵੱਡਾ ਟੱਕ ਆ। ਤੇ ਵੀਡੀਓ ਸਾਰੀ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜਿਨ੍ਹਾਂ ਵੀਰਾਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਉਂਦੀ ਰਹੂਗੀ। ਜੇਕਰ ਤੁਸੀਂ ਵੀ ਕਿਸੇ ਵੀ ਵੀਰ ਨੇ ਇਸ ਤਰ੍ਹਾਂ ਦੀ ਕੋਈ ਜ਼ਮੀਨ ਦੀ ਜਾਂ ਕੋਈ ਖੇਤੀਬਾੜੀ ਮਸ਼ੀਨਰੀ ਦੀ ਐਡ ਲਵਾਉਣਾ ਚਾਹੁੰਦਾ ਤਾਂ ਆਪਣਾ WhatsApp number screen ਤੇ ਚੱਲ ਰਿਹਾ, ਉਸ ਤੇ ਤੁਸੀਂ ਸਾਰੀਆਂ ਫੋਟੋਆਂ, ਵੀਡੀਓ ਬਣਾ ਕੇ ਸਾਰੀ ਡਿਟੇਲ ਭੇਜ ਸਕਦੇ ਹੋ। ਇੱਕ ਦੋ ਦਿਨਾਂ ਦੇ ਅੰਦਰ ਅੰਦਰ ਤੁਹਾਡੀ ਐਡ ਲੱਗ ਜੂਗੀ। ਬਾਕੀ ਜਿਹੜੀ ਇਹ ਜ਼ਮੀਨ ਦੇਖ ਰਹੇ ਹੋ, ਖਰੀਦਣ ਤੋਂ ਪਹਿਲਾਂ ਤੁਸੀਂ ਰਜਿਸਟਰੀ ਕਾਗਜ਼ ਵਗੈਰਾ ਦੀ ਆਪਦੀ ਤਸੱਲੀ ਕਰ ਲੈਣੀ ਆ, ਜਾਂਚ ਪੜਤਾਲ ਕਰਕੇ ਫਿਰ ਹੀ ਜ਼ਮੀਨ ਖਰੀਦਣੀ ਆ। 35 ਕਿੱਲੇ ਇਹ ਜ਼ਮੀਨ ਆ ਤੇ ਹੁਸ਼ਿਆਰਪੁਰ ਦੇ ਵਿੱਚ ਆ ਜੀ। 35 ਕਿੱਲਿਆਂ ਦਾ ਟੱਕ ਆ, 8 ਕਿੱਲੇ ਇਹ ਰੋਡ ਦਾ ਫਰੰਟ ਆ ਜੀ, ਰੋਡ ਦੇ ਨਾਲ ਲੱਗਦੀ ਆ, 8 ਕਿੱਲੇ ਰੋਡ ਦਾ ਫਰੰਟ ਆ ਤੇ 35 ਕਿੱਲੇ ਸਾਰੀ ਜ਼ਮੀਨ ਆ। ਹਰੇਕ ਤਰ੍ਹਾਂ ਦੀ ਫਸਲ ਹੁੰਦੀ ਹੈ ਜੀ, ਆਲੂ, ਮੱਕੀ, ਝੋਨਾ ਵਗੈਰਾ ਤੁਸੀਂ ਲਾ ਸਕਦੇ ਹੋ। ਤੇ 35 ਕਿੱਲੇ ਜ਼ਮੀਨ ਹੈ। ਇਹਦਾ ਜਿਹੜਾ ਰੇਟ ਹੈਗਾ ਜੀ, ਮਾਲਕ ਵੀਰਾਂ ਦੁਆਰਾ ਰੱਖਿਆ ਗਿਆ ਜੀ 40 ਲੱਖ ਰੁਪਈਆ। ਬਾਕੀ ਮੌਕੇ ਤੇ ਡੀਲ ਹੋ ਜੂਗੀ ਤੇ ਤੁਸੀਂ ਸਾਰੀ ਜ਼ਮੀਨ ਦੀ ਪਹਿਲਾਂ ਜਾਂਚ ਪੜਤਾਲ ਕਰਕੇ ਫਿਰ ਤੁਸੀਂ ਖਰੀਦ ਸਕਦੇ ਹੋ। ਆਪਾਂ ਤੁਹਾਨੂੰ ਮਾਲਕ ਵੀਰਾਂ ਦਾ ਨੰਬਰ ਵੀ ਦਵਾਂਗੇ, ਹੋਰ ਜਾਣਕਾਰੀ ਜਿਹੜੀ ਤੁਸੀਂ ਜ਼ਮੀਨ ਬਾਰੇ ਰਹਿ ਗਈ ਆ ਉਹਨਾਂ ਤੋਂ ਲੈ ਸਕਦੇ ਹੋ। ਤੇ ਜਿਹੜਾ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, 8427366551। ਇਸ ਨੰਬਰ ਤੇ ਸੰਪਰਕ ਕਰਕੇ ਇਸ ਜ਼ਮੀਨ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਰੋਡ ਦੇ ਨਾਲ ਲੱਗਦੀ ਹੈ ਜੀ, 8 ਕਿੱਲੇ ਫਰੰਟ ਆ। ਬਾਕੀ ਜ਼ਮੀਨ ਵਧੀਆ ਚੰਗੀ ਜ਼ਮੀਨ ਆ, ਪੱਧਰੀ ਜ਼ਮੀਨ ਆ, ਕੋਈ ਉੱਚੀ ਨੀਵੀਂ ਨਹੀਂ, ਕੋਈ ਟਿੱਬਾ ਵਗੈਰਾ ਨਹੀਂ ਲੱਗਿਆ, ਸਾਫ਼ ਜ਼ਮੀਨ ਆ, ਤੁਸੀਂ ਖਰੀਦ ਸਕਦੇ ਹੋ ਜੀ। 40 ਲੱਖ ਰੁਪਈਆ ਡਿਮਾਂਡ ਆ ਤੇ ਨੰਬਰ ਇੱਕ ਵਾਰ ਫਿਰ ਨੋਟ ਕਰ ਸਕਦੇ ਹੋ, 8427366551। ਤੇ ਬਾਕੀ ਜੇ ਆਪਣੀ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਵੀਰ ਜ਼ਮੀਨ ਲੈਣ ਦੇ ਚਾਹਵਾਨ ਉਹਨਾਂ ਤੱਕ ਸ਼ੇਅਰ ਕਰਕੇ ਪਹੁੰਚਾ ਦਿਓ। ਵੀਡੀਓ ਚੰਗੀ ਲੱਗੇ ਲਾਈਕ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਿਆ ਜੀ। ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣਗੀਆਂ।